ਵਜ਼ਨ ਘਟਾਓ ਤੇ ਜਿੱਤੋ ਲੱਖਾਂ ਦਾ ਬੋਨਸ, ਇਸ ਕੰਪਨੀ ਨੇ ਆਪਣੇ ਕਰਮਚਾਰੀਆਂ ਨੂੰ ਦਿੱਤਾ ਸ਼ਾਨਦਾਰ ਅਨੋਖਾ ਚੈਲੰਜ। ਕੀ ਤੁਸੀਂ ਕਦੇ ਸੁਣਿਆ ਹੈ ਕਿ ਵਜ਼ਨ ਘਟਾਓ ਤੇ ਪੈਸੇ ਕਮਾਓ ਦਾ ਬੋਨਸ? ਇੱਕ ਅਜਿਹੀ ਕੰਪਨੀ ਜੋ ਆਪਣੇ ਕਰਮਚਾਰੀਆਂ ਨੂੰ ਇੱਕ ਅਨੋਖਾ ਚੈਲੰਜ ਦੇ ਰਹੀ ਹੈ ਕਿ ਜੇਕਰ ਤੁਸੀਂ ਵਜ਼ਨ ਘਟਾਉਂਦੇ ਹੋ ਤਾਂ ਤੁਹਾਨੂੰ ਬੋਨਸ ਦੇ ਰੂਪ ਦੇ ਵਿੱਚ ਲੱਖਾਂ ਰੁਪਏ ਦਿੱਤੇ ਜਾਣਗੇ। ਪੂਰੀ ਖਬਰ ਕੀ ਹੈਗੀ, ਪੂਰੀ ਅਪਡੇਟ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਤੇ ਇਹ ਕੰਪਨੀ ਕਿਹੜੇ ਸ਼ਹਿਰ ਦੀ ਹੈ, ਕਿਹੜੇ ਦੇਸ਼ ਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ। ਦਰਅਸਲ ਚੀਨ ਦੀ ਮਸ਼ਹੂਰ ਟੈਕ ਕੰਪਨੀ ਅਰਾਸ਼ੀ ਵਿਜ਼ਨ ਇੱਕ ਇੰਕ, ਜੋ ਕਿ ਜਿਸ ਨੂੰ ਕਿ ਇੰਸਟਾ ਤਿੰਨ ਸੌ ਸੱਠ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਨੇ ਆਪਣੇ ਕਰਮਚਾਰੀਆਂ ਨੂੰ ਵਜ਼ਨ ਘਟਾਉਣ ਦੇ ਲਈ ਉਤਸ਼ਾਹਿਤ ਕਰਨ ਦਾ ਇੱਕ ਅਨੋਖਾ ਤਰੀਕਾ ਅਪਣਾਇਆ। ਕੰਪਨੀ ਨੇ ਬਾਰਾਂ ਅਗਸਤ ਨੂੰ ਆਪਣੇ ਸਾਲਾਨਾ ਮਿਲੀਅਨ ਯੁਆਨ weight loss challenge ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਵਿੱਚ ਕਰਮਚਾਰੀਆਂ ਨੂੰ ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਦੇ ਮੁਤਾਬਕ ਇਸ ਚੈਲੰਜ ਦੇ ਵਿੱਚ ਹਿੱਸਾ ਲੈਣ ਦਾ ਨਿਯਮ ਬਹੁਤ ਸੌਖਾ ਹੈ। ਕੋਈ ਵੀ ਕਰਮਚਾਰੀ ਰਜਿਸਟਰ ਕਰ ਸਕਦਾ ਹੈ ਅਤੇ ਹਰ ਜ਼ੀਰੋ ਪੁਆਇੰਟ ਪੰਜ ਕਿਲੋ ਵਜ਼ਨ ਘਟਾਉਣ ਦੇ ਉੱਤੇ ਪੰਜ ਸੌ ਯੁਆਨ, ਲਗਭਗ ਯਾਨੀ ਕਿ ਛੇ ਹਜ਼ਾਰ ਇਕਾਹਠ ਸੌ, ਜਿਹਨੂੰ ਕਹਿ ਸਕਦੇ ਹਾਂ ਇਕਾਹਠ ਸੌ ਰੁਪਏ ਦਾ ਬੋਨਸ ਮਿਲਦਾ ਹੈ। ਇਸ ਸਾਲ ਜੈਨ ਜੋ ਕਿ ਜੈਨ ਜ਼ੀ ਕਰਮਚਾਰੀ ਸ਼ੀ ਯਾਨੀ ਨੇ ਜੋ ਕਿ ਨੱਬੇ ਦਿਨਾਂ ਦੇ ਵਿੱਚ ਵੀਹ ਕਿਲੋ ਤੋਂ ਵੱਧ ਵਜ਼ਨ ਘਟਾ ਕੇ weight loss champion ਦਾ ਖਿਤਾਬ ਜਿੱਤਿਆ ਹੈ। ਉਸ ਨੂੰ ਕਿ ਵੀਹ ਹਜ਼ਾਰ ਯੁਆਨ, ਲਗਭਗ ਜੇਕਰ ਭਾਰਤੀ ਰਕਮ ਦੇ ਮੁਤਾਬਕ ਗੱਲ ਕੀਤੀ ਜਾਵੇ ਤਾਂ ਦੋ ਲੱਖ ਜੋ ਕਿ ਸੰਤਾਲੀ ਹਜ਼ਾਰ ਰੁਪਏ ਦਾ ਨਕਦ ਇਨਾਮ ਮਿਲਿਆ ਹੈ। ਤੇ ਸ਼੍ਰੀ ਨੇ ਆਪਣੀ ਕਾਮਯਾਬੀ ਦਾ ਸਿਹਰਾ ਅਨੂ ਜੋ ਕਿ ਅਨੁਸ਼ਾਸਨ, ਕੰਟਰੋਲ ਕੀਤੀ ਖੁਰਾਕ ਅਤੇ ਰੋਜ਼ਾਨਾ ਡੇਢ ਘੰਟੇ ਦੀ ਕਸਰਤ ਨੂੰ ਦਿੱਤਾ ਹੈ। ਉਸਨੇ ਕਿਹਾ ਹੈਗਾ ਕਿ ਮੈਨੂੰ ਲੱਗਦਾ ਹੈਗਾ ਕਿ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵਧੀਆ ਸਮਾਂ ਹੈ, ਜਦੋਂ ਮੈਂ ਆਪਣੇ ਆਪ ਦਾ ਸਭ ਤੋਂ ਚੰਗਾ ਰੂਪ ਬਣ ਸਕਦੀ ਹਾਂ। ਤਾਂ ਇਹ ਸਿਰਫ ਸੁੰਦਰਤਾ ਦੀ ਹੀ ਗੱਲ ਨਹੀਂ ਹੈ, ਸਿਹਤ ਦੀ ਵੀ ਗੱਲ ਹੈ। ਤਾਂ ਸ਼੍ਰੀ ਨੇ ਆਪਣੇ ਸਹਿਕਰਮੀਆਂ ਨੂੰ ਪ੍ਰੇਰਿਤ ਕਰਨ ਦੇ ਲਈ ਗਰੁੱਪ ਚੈਟ ਦੇ ਵਿੱਚ ਜੋ ਕਿ ਕਿਨ how weight loss ਮੈਂ ਜੋ ਕਿ ਮੈਥਡ ਵੀ ਸਾਂਝੀ ਕੀਤੀ ਹੈ। ਇਹ ਇੱਕ ਵਿਵਾਦਿਤ ਡਾਈਟ ਪਲਾਨ ਹੈ, ਜਿਸ ਦੀ ਮਦਦ ਦੇ ਨਾਲ ਚੀਨੀ ਅਦਾਕਾਰ ਕਿਉ ਹਾਓ ਨੇ ਪੰਦਰਾਂ ਦਿਨਾਂ ਦੇ ਵਿੱਚ ਦਸ ਕਿਲੋ ਵਜ਼ਨ ਘਟਾਇਆ ਸੀਗਾ। ਇਸ ਪਲਾਨ ਦੇ ਵਿੱਚ ਇੱਕ ਦਿਨ ਸਿਰਫ ਸੋਇਆ ਮਿਲਕ ਪੀਣ ਅਤੇ ਦੂਜੇ ਦਿਨ ਸਿਰਫ ਮੱਕੀ ਜਾਂ ਫਿਰ ਫਲ ਖਾਣੇ ਵਰਗੇ ਸਖਤ ਨਿਯਮ ਸ਼ਾਮਿਲ ਨੇ। ਹੁਣ ਗੱਲ ਆਉਂਦੀ ਹੈ ਕਿ ਹੁਣ ਤੱਕ ਸੱਤ ਵਾਰ ਜੋ ਕਿ ਚੈਲੰਜ ਹੋ ਚੁੱਕਿਆ ਹੈ। ਸਾਲ ਦੋ ਹਜ਼ਾਰ ਬਾਈ ਤੋਂ ਅੱਜ ਤੱਕ ਕੰਪਨੀ ਇਹ ਚੈਲੰਜ ਸੱਤ ਵਾਰ ਕਰਵਾ ਚੁੱਕੀ ਹੈ ਤੇ ਲਗਭਗ ਵੀਹ ਲੱਖ ਯੁਆਨ, ਤਕਰੀਬਨ ਦੱਸਦੀ ਹੈ ਕਿ ਦੋ ਪੁਆਇੰਟ ਸੰਤਾਲੀ ਕਰੋੜ ਰੁਪਏ ਦੇ ਇਨਾਮ ਵੰਡ ਚੁੱਕੀ ਹੈ। ਪਿਛਲੇ ਇੱਕ ਸਾਲ ਦੇ ਵਿੱਚ ਨੜਿੰਨਵੇਂ ਕਰਮਚਾਰੀਆਂ ਨੇ ਮਿਲ ਕੇ ਸਾਢੇ ਨੌਂ ਸੌ ਕਿਲੋ ਵਜ਼ਨ ਘਟਾਇਆ ਹੈ ਅਤੇ ਇੱਕ ਮਿਲੀਅਨ ਯੁਆਨ ਦਾ ਬੋਨਸ ਆਪਸ ਦੇ ਵਿੱਚ ਵੰਡਿਆ। ਕੰਪਨੀ ਦੇ ਇੱਕ ਪ੍ਰਤੀਨਿਧੀ ਨੇ ਕਿਹਾ ਹੈਗਾ ਕਿ ਇਸ ਚੈਲੰਜ ਦੇ ਰਾਹੀਂ ਅਸੀਂ ਸਿਹਤਮੰਦ ਜੀਵਨ ਸ਼ੈਲੀ ਨੂੰ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ, ਕਰਮਚਾਰੀਆਂ ਨੂੰ ਕੰਮ ਤੋਂ ਇਲਾਵਾ ਆਪਣੀ ਸਿਹਤ ਨੂੰ ਵੀ ਤਰਜੀਹ ਦੇਣ ਦੇ ਲਈ ਪ੍ਰੇਰਿਤ ਕਰਨਾ ਚਾਹੁੰਦੇ ਹਾਂ। ਇਹ ਉਹਨਾਂ ਦੇ ਲਈ ਇੱਕ ਸਕਾਰਾਤਮਕ ਪ੍ਰੋਤਸਾਹਨ ਹੈ ਤਾਂ ਜੋ ਉਹ ਜ਼ਿੰਦਗੀ ਅਤੇ ਕੰਮ ਦੇ ਵਿੱਚ ਨਵੀਂ ਊਰਜਾ ਦੇ ਨਾਲ ਜੁਟ ਸਕਣ। ਹਾਲਾਂਕਿ ਇਹ ਕੰਪਨੀ ਭਾਰਤ ਦੇ ਵਿੱਚ ਨਹੀਂ ਹੈ, ਚੀਨ ਦੇ ਵਿੱਚ ਹੈਗੀ ਹੈ, ਜੋ ਕਿ ਚੀਨ ਦੀ ਇੱਕ ਮਸ਼ਹੂਰ ਕੰਪਨੀ ਦੇ ਵੱਲੋਂ ਆਪਣੇ ਕਰਮਚਾਰੀਆਂ ਨੂੰ ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਇਹ ਚੈਲੰਜ ਜਿਹੜਾ ਕਿ ਰੱਖਿਆ ਸੀਗਾ ਤੇ ਇੱਕ ਔਰਤ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਇਹ ਚੈਲੰਜ ਜਿੱਤਿਆ ਗਿਆ ਹੈਗਾ ਤੇ ਉਸ ਨੂੰ ਤੁਹਾਨੂੰ ਦੱਸ ਦਈਏ ਕਿ ਦੋ ਲੱਖ ਸੰਤਾਲੀ ਹਜ਼ਾਰ ਦਾ ਬੋਨਸ ਜਿਹੜਾ ਕਿ ਮਿਲਿਆ ਹੈ। ਤੇ ਇਹ ਲਗਾਤਾਰ ਦੱਸ ਦਈਏ ਕਿ ਦੋ ਹਜ਼ਾਰ ਬਾਈ ਤੋਂ ਇਹ ਚੈਲੰਜ ਇਹ ਕੰਪਨੀ ਰੱਖਦੀ ਆ ਰਹੀ ਹੈ ਆਪਣੇ ਕਰਮਚਾਰੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।